Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਹੈਲੋ ਟਹਿਣਾ ਜੀ।
ਹਾਂ ਬਿਲਕੁਲ ਜੀ, ਬਿਲਕੁਲ ਸੰਧੂ ਸਾਹਿਬ, ਮੈਨੂੰ ਆਵਾਜ਼ ਆ ਰਹੀ ਹੈ ਜੀ। ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਪੰਜਾਬ ਦੇ ਵਿੱਚ ਗੈਂਗਸਟਰਸ ਦੇ ਖਿਲਾਫ ਜਿਹੜਾ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਗਿਆ, ਇਹਦਾ ਮਤਲਬ ਕੀ ਹੈ ਤੇ ਕੀ ਕਾਰਵਾਈ ਹੋ ਰਹੀ ਹੈ?
ਦੇਖੋ ਜੀ, ਅੱਜ ਪੰਜਾਬ ਦੇ ਡੀਜੀਪੀ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਗਈ ਆ, ਬਹੱਤਰ ਘੰਟੇ ਦਾ ਆਪ੍ਰੇਸ਼ਨ ਪ੍ਰਹਾਰ ਸ਼ੁਰੂ ਕੀਤਾ। ਡੀਜੀਪੀ ਗੌਰਵ ਯਾਦਵ ਹੋਰਾਂ ਨੇ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਗੈਂਗਸਟਰਾਂ ਦੀ ਭਾਰ ਗਤੀਵਿਧੀਆਂ ਨੂੰ ਟਰੇਸ ਕਰਨ ਦੇ ਲਈ, ਉਹਨਾਂ ਦੇ ਪਰਿਵਾਰਾਂ ਦੇ ਲਈ ਤੇ ਦੋ ਹਜ਼ਾਰ ਪੁਲਿਸ ਮੁਲਾਜ਼ਮ ਅਸੀਂ ਫੀਲਡ ਦੇ ਵਿੱਚ ਉਤਾਰੇ ਆ। ਇਹਨਾਂ ਦਾ ਕੰਮ ਹੈਗਾ ਜੀ ਪੂਰੇ ਸਟੇਟ ਦੇ ਵਿੱਚ ਗੈਂਗਸਟਰ, ਇਹਨਾਂ ਦੇ ਸਾਥੀਆਂ ਤੇ ਇਹਨਾਂ ਦੀ ਐਕਟੀਵਿਟੀ ਵਿੱਚ ਸ਼ਾਮਲ ਪਰਿਵਾਰ ਦੇ ਲੋਕਾਂ ਦੀ ਪੜਤਾਲ ਕਰਨਾ ਤੇ ਗੈਂਗਸਟਰਾਂ ਦੇ ਬਾਰੇ ਸੂਚਨਾ ਦੇਣ ਵਾਲਿਆਂ ਦੇ ਲਈ ਹੈਲਪਲਾਈਨ ਨੰਬਰ ਵੀ ਦਿੱਤਾ, ਤਰਾਨਵੇਂ ਨੌ ਸੌ ਛਿਆਲੀ ਤਰਾਨਵੇਂ ਨੌ ਸੌ ਛਿਆਲੀ ਛਿਆਲੀ, ਮਤਲਬ nine three nine four six nine three nine four six ਇਹ ਨੰਬਰ ਜਾਰੀ ਕੀਤਾ ਗਿਆ। ਤੇ ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਵਿੱਚ ਅਸੀਂ ਇਹ ਗੱਲ ਕਹਿੰਦੇ ਗੈਂਗਸਟਰਾਂ ਦੇ ਬਾਰੇ ਵੀ ਉਹ ਮੁੱਖ ਧਾਰਾ ਦੇ ਵਿੱਚ ਆ ਜਾਣ, ਨਹੀਂ ਤਾਂ ਮਾੜਾ ਹੋਊਗਾ। ਅਗਲੀ ਗੱਲ ਇਹ ਵੀ ਜਦੋਂ ਇਧਰਲੇ ਪਾਸੇ ਇਹ ਆਪਰੇਸ਼ਨ ਸ਼ੁਰੂ ਕੀਤਾ ਤੇ ਫਿਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਜੀ ਅੰਮ੍ਰਿਤਸਰ, ਜਲੰਧਰ ਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਐਨਕਾਊਂਟਰ ਹੋਏ ਆ। ਅੰਮ੍ਰਿਤਸਰ ਦੇ ਵਿੱਚ ਮਨੀ ਪ੍ਰਿੰਸ ਨਾਂ ਦਾ ਗੈਂਗਸਟਰ ਆ, ਇਹਦਾ ਐਨਕਾਊਂਟਰ ਕੀਤਾ ਗਿਆ। ਡੀਆਈਜੀ ਸੰਦੀਪ ਗੋਇਲ ਨੇ ਕਿਹਾ ਜੀ ਗੈਂਗਸਟਰ ਦੇ ਕੋਲੋਂ ਕਹਿੰਦੇ ਵੀ ਇਹਦੇ ਤੇ ਪੰਜਾਹ ਦੇ ਕਰੀਬ ਪਰਚੇ ਸੀਗੇ, ਇਹਨੂੰ ਫੜਨ ਵਾਸਤੇ ਘਰਿੰਡਾ ਥਾਣਾ ਖੇਤਰ ਦੀ ਪੁਲਿਸ ਗਈ ਸੀਗੀ, ਇਹਨੇ ਪੁਲਿਸ ਤੇ ਫਾਇਰਿੰਗ ਸ਼ੁਰੂ ਕਰਤੀ, ਜਵਾਬੀ ਕਾਰਵਾਈ ਦੇ ਵਿੱਚ ਇਹ ਮਾਰਿਆ ਗਿਆ। ਫਿਰ ਮੰਡੀ ਗੋਬਿੰਦਗੜ੍ਹ ਦੇ ਵਿੱਚ ਪੁਲਿਸ ਦੇ ਕਹਿਣ ਮੁਤਾਬਕ ਗੈਂਗਸਟਰ ਨੂੰ ਹਥਿਆਰਾਂ ਦੀ ਰਿਕਵਰੀ ਵਾਸਤੇ ਲੈ ਕੇ ਗਏ ਸੀ। ਗੈਂਗਸਟਰ ਸ਼ਿਵਾ ਨੇ ਪੁਲਿਸ ਤੇ ਫਾਇਰਿੰਗ ਕੀਤੀ, ਹੋਮਗਾਰਡ ਦਾ ਇੱਕ ਜਵਾਨ ਜ਼ਖਮੀ ਹੋ ਗਿਆ ਤੇ ਪੁਲਿਸ ਨੇ ਫਿਰ ਕ੍ਰਾਸ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਇੱਕ ਗੋਲੀ ਇਸ ਗੈਂਗਸਟਰ ਦੇ ਲੱਗੀ, ਫੜਿਆ ਗਿਆ। ਜਲੰਧਰ ਦੇ ਵਿੱਚ ਪੁਲਿਸ ਦੇ ਵੱਲੋਂ ਕਹਿਣ ਮੁਤਾਬਕ ਦੋ ਸ਼ੱਕੀ ਅਸੀਂ ਰੋਕੇ, ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਕ੍ਰਾਸ ਫਾਇਰਿੰਗ ਦੇ ਵਿੱਚ ਇੱਕ ਦੋਸ਼ੀ ਕਰਨ ਜ਼ਖਮੀ ਹੋ ਗਿਆ ਤੇ ਇਹਦਾ ਇੱਕ ਸਾਥੀ ਫਰਾਰ ਹੋ ਗਿਆ ਜੀ।
ਹੂੰ ਹੂੰ ਸੋ ਇਹ ਤੁਹਾਨੂੰ ਲੱਗਦਾ ਕਿ ਆਪਰੇਸ਼ਨ ਪੁਲਿਸ ਮੁਕਾਬਲਾ ਹੈ ਜਾਂ ਵਾਕਿਆ ਹੀ ਉਹ ਫੜ ਕੇ ਇਹਨਾਂ ਨੂੰ ਮੁਕੱਦਮੇ ਚਲਾਉਣੇ ਚਾਹੁੰਦੇ ਆ?
ਦੇਖੋ ਜੀ, ਉਹ ਤਾਂ ਇਹ ਗੱਲ ਕਹਿੰਦੇ, ਪੁਲਿਸ ਦੇ ਵੱਲੋਂ ਤਾਂ ਇਹ ਗੱਲ ਕਹੀ ਗਈ ਆ ਵੀ ਭਾਈ ਅਸੀਂ ਇੱਕ ਆਖਰੀ ਮੌਕਾ ਦਿੰਦੇ ਆ, ਜੇਕਰ ਤੁਸੀਂ ਭਾਈ ਇਹ ਹਥਿਆਰਾਂ ਵਾਲਾ, ਇਹ ਗੁੰਡਾਗਰਦੀ ਵਾਲਾ, ਬਦਮਾਸ਼ੀ ਵਾਲਾ ਕੰਮ ਛੱਡਦੇ ਹੋ ਤਾਂ ਠੀਕ ਆ, ਨਹੀਂ ਤਾਂ ਫਿਰ ਜਿਹੋ ਜਿਹਾ ਤੁਸੀਂ ਸਲੂਕ ਕਰਦੇ ਹੋ ਤੁਹਾਡੇ ਨਾਲ ਉਹੋ ਜਿਹਾ ਕੀਤਾ ਜਾਊਗਾ। ਹੁਣ ਇਹਦੇ ਦੂਰ ਰਸੀ ਨਤੀਜੇ ਕੀ ਨਿਕਲਣਗੇ ਇਹ ਰੱਬ ਜਾਣਦਾ, ਪਰ ਫਿਲਹਾਲ ਇਹ ਗੱਲ ਕਹੀ ਗਈ ਆ ਵੀ ਭਾਈ ਅਸੀਂ ਗੈਂਗਸਟਰਾਂ ਦੇ ਖਾਤਮੇ ਲਈ ਸਾਰਾ ਕੁਝ ਕਰ ਰਹੇ ਹਾਂ।
ਅੰਮ੍ਰਿਤਪਾਲ ਸਿੰਘ ਦੀ ਇੱਕ ਖਬਰ ਆਈ ਹੈ ਹੁਣ, ਕੀ ਖਬਰ ਹੈ ਉਹਦੇ ਬਾਰੇ, ਕੀ ਡੀਟੇਲ, ਕੀ ਡਿਵੈਲਪਮੈਂਟਸ ਹੋ ਰਹੀਆਂ ਨੇ?
ਦੇਖੋ ਜੀ, ਜਾਣਕਾਰੀ ਪਹਿਲੀ ਤਾਂ ਸੰਧੂ ਸਾਹਿਬ ਇਹ ਆ ਕਿ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੀ ਅਗਲੀ ਸੁਣਵਾਈ ਆ ਜਿਹੜੀ ਇਹ ਦੋ ਤਰੀਕ ਨੂੰ ਹੋਊਗੀ, ਯਾਨੀ ਕਿ ਦੋ ਫਰਵਰੀ।
ਉਸ ਤੋਂ ਅਗਲੀ ਜਾਣਕਾਰੀ ਇਹ ਆ ਵੀ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਦੇ ਉੱਤੇ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਬੇ ਦੀ ਸਰਕਾਰ ਨੂੰ ਝਾੜ ਪਾਈ ਆ। ਕਿਉਂ ਪਾਈ? ਉਹ ਕਹਿੰਦੇ ਵੀ ਸਾਨੂੰ ਇਸ ਗੱਲ ਦਾ ਉੱਤਰ ਦਿਓ ਵੀ ਜਦੋਂ ਤੁਹਾਨੂੰ ਸਮਾਂ ਬੱਧ ਕਿਹਾ ਹੁੰਦਾ ਵੀ ਇਹਦੀ ਰਿਪੋਰਟ, ਇਹਦੇ ਕਾਗਜ਼ਾਤ, ਇਹਦੇ ਡਾਕੂਮੈਂਟ ਤੁਸੀਂ ਜਮ੍ਹਾਂ ਕਰਵਾਓ, ਤੇ ਸੂਬੇ ਦੀ ਸਰਕਾਰ ਦੇ ਵੱਲੋਂ ਉਹ ਕੁਝ ਕਿਉਂ ਨਹੀਂ ਕੀਤਾ ਜਾਂਦਾ? ਇਹ ਵੀ ਗੱਲ ਕਹੀ ਗਈ ਵੀ ਜਿਹੜਾ ਤੁਸੀਂ ਰਿਕਾਰਡ ਦਿੱਤਾ ਉਹ ਅਸੀਂ ਨਾਲ ਲਾ ਲਿਆ, ਪਰ ਗੱਲ ਇਹ ਵੀ ਕਹੀ ਗਈ ਵੀ ਭਾਈ ਤੁਸੀਂ ਅਦਾਲਤ ਦੇ ਹੁਕਮਾਂ ਦੀ ਤੋਹੀਨ ਕਰਦੇ ਆ, ਇਸ ਕਰਕੇ ਦਸ ਹਜ਼ਾਰ ਰੁਪਈਏ ਦਾ ਸੂਬੇ ਦੀ ਸਰਕਾਰ ਨੂੰ ਜੁਰਮਾਨਾ ਵੀ ਕੀਤਾ ਗਿਆ। ਤੇ ਅੰਮ੍ਰਿਤਪਾਲ ਦੇ ਉੱਤੇ ਤੀਹਰੀ ਵਾਰ ਐਨ ਐਸ ਏ ਕਿਉਂ ਲੱਗੀ, ਇਸ ਵਿਸ਼ੇ ਦੇ ਉੱਤੇ ਸੁਣਵਾਈ ਹੋਈ ਹੈ।
ਜਿਹੜਾ ਇੱਕ ਨਾਟਕ ਆ, ਉਸ ਦੀ ਬੜੀ ਚਰਚਾ ਹੈ, ਹਮਾਰੇ ਰਾਮ, ਉਹ ਕਿੱਥੇ ਕਿੱਥੇ ਵਿਖਾਇਆ ਜਾ ਰਿਹਾ ਤੇ ਕੌਣ ਵਿਖਾ ਰਿਹਾ ਉਸ ਨੂੰ?
ਦੇਖੋ, ਇੱਕ ਤਾਂ ਗੱਲ ਇਹ ਵੀ ਕਿ ਅੱਜ ਪੰਜਾਬ ਕੈਬਨਿਟ ਦੀ ਮਹੱਤਵਪੂਰਨ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਆ। ਕੈਬਨਿਟ ਮੀਟਿੰਗ ਦੇ ਵਿੱਚ ਜਦੋਂ ਗੱਲਬਾਤ ਹੋਈ ਜਿਹੜੀ, ਤੇ ਉਹਨੂੰ ਬਾਅਦ ਦੇ ਵਿੱਚ ਬਰੀਫ ਕੀਤਾ ਹੈਗਾ ਜੀ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਨੇ। ਉਹਨਾਂ ਨੇ ਕਈ ਗੱਲਾਂ ਕਹੀਆਂ, ਹਾਲਾਂਕਿ ਸ਼ਹਿਰ ਨਹੀਂ ਇਹਦੇ 'ਚ ਨਸ਼ਰ ਕੀਤੇ ਗਏ ਵੀ ਕਿਹੜੇ ਕਿਹੜੇ ਸ਼ਹਿਰ ਆ, ਮੇਰੇ ਕੋਲ ਸੂਚੀ ਨਹੀਂ ਆ, ਪਰ ਇਹ ਮੀਟਿੰਗ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਹਮਾਰੇ ਰਾਮ ਨਾਟਕ ਆ ਜਿਹੜਾ, ਇਹ ਭਗਵਾਨ ਰਾਮ ਦੀ ਜ਼ਿੰਦਗੀ ਦੇ ਉੱਤੇ ਆਧਾਰਿਤ ਨਾਟਕ ਹਮਾਰੇ ਰਾਮ ਪੰਜਾਬ ਦੀਆਂ ਚਾਲੀ ਥਾਵਾਂ ਦੇ ਉੱਤੇ ਦਿਖਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ, ਸ਼ੋਅ ਦਿਖਾਉਣ ਨੂੰ ਮਨਜ਼ੂਰੀ ਦਿੱਤੀ ਗਈ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਜੀ ਕਿ ਇਹ ਪ੍ਰੋਗਰਾਮਾਂ ਜਿਹੜੇ ਪ੍ਰੋਗਰਾਮ ਆ, ਇਹ ਦੇਸ਼ ਦੇ ਕਈ ਨਾਮੀ ਕਲਾਕਾਰਾਂ ਦੇ ਵੱਲੋਂ ਪੇਸ਼ ਕੀਤੇ ਜਾਣਗੇ। ਉਹਨਾਂ ਦੇ ਕਹਿਣ ਮੁਤਾਬਕ ਇਹ ਪੇਸ਼ਕਾਰੀਆਂ ਜ਼ਿੰਦਗੀ ਨੂੰ ਸਕਾਰਾਤਮਕ ਦਿਸ਼ਾ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਗੀਆਂ। ਅਗਲੀ ਗੱਲ ਇਹ ਜੀ ਕਿ ਜਨਤਕ ਜ਼ਮੀਨ ਦੇਣ ਦੇ ਨਿਯਮ ਬਦਲੇ ਗਏ ਆ, ਕੱਚੇ ਰਾਹਾਂ ਦੇ ਬਦਲੇ ਲੋਕਲ ਬਾਡੀ ਨੂੰ ਮਿਲਣਗੇ ਪੈਸੇ, ਇਹ ਗੱਲ ਕਹੀ ਗਈ ਆ ਕੈਬਨਿਟ ਮੀਟਿੰਗ ਦੇ ਵਿੱਚ। ਹੁਣ ਪ੍ਰੋਜੈਕਟ ਦੇ ਵਿੱਚ ਤਿੰਨ ਸਾਲ ਦੀ ਐਕਸਟੈਂਸ਼ਨ ਮਿਲਿਆ ਕਰੂਗੀ। ਚਾਰ ਹਸਪਤਾਲ ਬਾਬਾ ਫਰੀਦ ਯੂਨੀਵਰਸਿਟੀ ਦੇ ਅਧੀਨ ਕਰ ਦਿੱਤੇ ਗਏ, ਸਿਵਲ ਹਸਪਤਾਲ ਬਾਦਲ, ਸਿਵਲ ਹਸਪਤਾਲ ਖਡੂਰ ਸਾਹਿਬ, ਸੀ ਐਚ ਸੀ ਜਲਾਲਾਬਾਦ ਤੇ ਇੱਕ ਹਸਪਤਾਲ ਫਾਜ਼ਿਲਕਾ ਦਾ, ਇਹ ਬਾਬਾ ਫਰੀਦ ਯੂਨੀਵਰਸਿਟੀ ਦੇ ਅਧੀਨ ਕਰ ਦਿੱਤੇ ਗਏ ਆ। ਇੱਕ ਹਜ਼ਾਰ ਨਵੇਂ ਯੋਗਾ ਟ੍ਰੇਨਰ ਭਰਤੀ ਕੀਤੇ ਜਾਣਗੇ ਪੰਜਾਬ ਦੇ ਵਿੱਚ। ਫਿਰ ਪੰਜਾਬ ਸਿਵਲ ਸਰਵਿਸ ਦੇ ਯੋਗਤਾ ਨਿਯਮ ਤੈਅ ਕੀਤੇ ਗਏ ਆ। ਸੋ ਇਸ ਤਰੀਕੇ ਦੇ ਕਈ ਹੋਰ ਫੈਸਲੇ ਵੀ ਇੱਕ ਬਾਗਬਾਨੀ ਖੇਤਰ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਵਾਧਾ ਕਰਾਂਗੇ।
ਤੇ ਬਾਕੀ ਨਿਤਿਨ ਨਬੀਨ ਬਣੇ ਨੇ ਬੀਜੇਪੀ ਦੇ ਨਵੇਂ ਪ੍ਰੈਜ਼ੀਡੈਂਟ ਨੇ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ?
ਦੇਖੋ ਜੀ, ਇਹ ਬੀਜੇਪੀ ਦੇ ਸਭ ਤੋਂ ਵਫਾਦਾਰਾਂ ਦੇ ਵਿੱਚੋਂ ਇੱਕ ਆ ਤੇ ਇਹ ਸਭ ਤੋਂ ਛੋਟੀ ਉਮਰ ਦੇ ਵੀ ਕਹਿ ਸਕਦੇ, ਇਹ ਲਗਭਗ ਪੰਤਾਲੀ ਸਾਲ ਉਮਰ ਹੈ ਇਹਨਾਂ ਦੀ ਇਸ ਵੇਲੇ। ਇਹਨਾਂ ਨੂੰ ਅੱਜ ਬੀਜੇਪੀ ਦਾ ਰਾਸ਼ਟਰੀ ਪ੍ਰਧਾਨ ਬਣਾ ਦਿੱਤਾ ਗਿਆ। ਕੁਝ ਕੁ ਹਫ਼ਤੇ ਪਹਿਲਾਂ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਬੀਜੇਪੀ ਨੇ ਕਾਰਜਕਾਰੀ ਪ੍ਰਧਾਨ ਬਣਾਇਆ ਜੀ ਨਿਤਿਨ ਨਬੀਨ ਨੂੰ, ਅੱਜ ਕਹਿ ਦਈਏ ਵੀ ਪੱਕਾ ਪ੍ਰਧਾਨ ਬਣਾਤਾ। ਸੋ ਇਹ ਜੀ ਕਿ ਇਹਨਾਂ ਦੇ ਉੱਤੇ ਜ਼ਿੰਮੇਵਾਰੀ ਅੱਜ ਪ੍ਰਧਾਨ ਮੰਤਰੀ ਮੋਦੀ ਨੇ ਤੇ ਬਾਕੀਆਂ ਨੇ ਪਾਈ ਆ। ਸੋ ਇਹ ਵੀ ਪਤਾ ਲੱਗਾ ਜੀ ਕਿ ਇਹਨਾਂ ਦੇ ਵੱਲੋਂ ਸੈਲਰੀ ਇੱਕ ਰੁਪਈਆ ਵੀ ਨਹੀਂ ਲਈ ਜਾਊਗੀ, ਜਿੰਨੀ ਕੁ ਜਾਣਕਾਰੀ ਹੁਣ ਤੱਕ ਆਈ ਆ। ਸੋ ਚੌਦਾਂ ਦਸੰਬਰ ਵੀਹ ਸੌ ਪੱਚੀ ਨੂੰ ਇਹ ਕਾਰਜਕਾਰੀ ਪ੍ਰਧਾਨ ਬਣਾਏ ਗਏ ਸੀ ਨਿਤਿਨ ਨਬੀਨ ਦੇ ਹੋਰੀ, ਤੇ ਹੁਣ ਬੀਜੇਪੀ ਦੇ ਇਹ ਰਾਸ਼ਟਰੀ ਪ੍ਰਧਾਨ ਬਣਾ ਦਿੱਤੇ ਗਏ, ਬਾਰ੍ਹਵੇਂ ਰਾਸ਼ਟਰੀ ਪ੍ਰਧਾਨ ਬਣਾਏ ਗਏ ਆ।
ਸੋ ਇਹਨਾਂ ਦੇ ਉੱਤੇ ਭਰੋਸਾ ਮੋਦੀ ਸਾਹਿਬ ਤੇ ਬਾਕੀ ਜਿਹੜੀ ਇਹਨਾਂ ਦੀ ਪੂਰੀ ਪਾਰਟੀ ਆ ਉਹ ਖਾਸਾ ਕਰਦੀ ਆ, ਸਾਦੀ ਜ਼ਿੰਦਗੀ ਜਿਉਣ ਵਾਲੇ ਆ। ਸੋ ਇਹ ਹੈ ਜੀ ਕਿ ਇਹਨਾਂ ਦੇ ਉੱਤੇ ਅੱਜ ਕਾਫੀ ਜ਼ਿੰਮੇਵਾਰੀਆਂ ਪਾਈਆਂ ਗਈਆਂ ਤੇ ਕਹਿੰਦੇ ਆ ਵੀ ਤਾਮਿਲਨਾਡੂ ਤੇ ਪੱਛਮੀ ਬੰਗਾਲ ਦੇ ਵਿੱਚ ਪਾਰਟੀ ਨੂੰ ਚੰਗਾ ਹੁੰਗਾਰਾ ਮਿਲੇ ਤੇ ਇਹਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ ਹੈ।
ਕਾਂਗਰਸ ਪਾਰਟੀ ਦੇ ਵਿੱਚ ਚਰਨਜੀਤ ਚੰਨੀ ਦੀ ਬਹੁਤੀ ਪੁੱਛ ਦੱਸ ਹੈ ਨਹੀਂ। ਬਾਜਵਾ ਤੇ ਵੜਿੰਗ ਤੇ ਹੋਰ ਕਈ ਲੋਕ ਨੇ ਜਿਹੜੇ ਆਪਸ ਵਿੱਚ ਹੀ ਲੜੀ ਭਿੜੀ ਜਾਂਦੇ ਨੇ। ਕੀ ਉਹ ਬੀਜੇਪੀ 'ਚ ਜਾ ਰਹੇ ਨੇ ਹੁਣ?
ਦੇਖੋ ਜੀ, ਪਿਛਲੇ ਦੋ ਤਿੰਨ ਦਿਨਾਂ ਤੋਂ ਇਸ ਗੱਲ ਦੀ ਚਰਚਾ ਸੀ ਵੀ ਇਹ ਜਾ ਰਹੇ ਆ, ਪਰ ਅੱਜ ਦੀ ਖਬਰ ਆਈ ਆ ਕਿ ਨਹੀਂ ਜਾ ਰਹੇ। ਇਹਨਾਂ ਨੇ ਆਪ ਹੀ ਗੱਲ ਕਹੀ ਹੈ ਕਿ ਮੈਂ ਨਹੀਂ ਜਾ ਰਿਹਾ। ਇਹਨਾਂ ਨੇ ਅੱਜ ਕੁਝ ਮਹੱਤਵਪੂਰਨ ਗੱਲਾਂ ਕਹੀਆਂ। ਇਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਇਹ ਗੱਲ ਆਖੀ ਆ ਕਿ ਜੇਕਰ ਮੈਂ ਕਾਂਗਰਸ ਨੂੰ ਛੱਡ ਕੇ ਕਿਤੇ ਹੋਰ ਜਾਵਾਂ ਤਾਂ ਮੈਨੂੰ ਬੇਸ਼ੱਕ ਵੋਟ ਨਾ ਪਾਈ ਜਾਵੇ। ਇਹਨਾਂ ਨੇ ਗੱਲ ਕਹੀ ਆ ਵੀ ਵਿਰੋਧੀ ਆ ਜਿਹੜੇ ਉਹ ਸਾਡੇ ਕਈ ਤਰ੍ਹਾਂ ਦੀਆਂ ਗੱਲਾਂ ਫੈਲਾਉਂਦੇ ਆ, ਪਰ ਇਹਨਾਂ ਦੇ ਉੱਤੇ ਭਰੋਸਾ ਨਾ ਕੀਤਾ ਜਾਵੇ। ਦੂਜੀ ਮਹੱਤਵਪੂਰਨ ਗੱਲ ਇਹਨਾਂ ਨੇ ਇਹ ਕਹੀ ਆ ਵੀ ਸਭ ਦੇ ਧਿਆਨ ਗੋਚਰੇ ਇਹ, ਉਹ ਕਹਿੰਦੇ ਵੀ ਦੇਖੋ ਅਸੀਂ ਪਾਰਟੀ ਦੀ ਮਜ਼ਬੂਤੀ ਵਾਸਤੇ ਕੰਮ ਕਰ ਰਹੇ ਹਾਂ ਤੇ ਜਿਹੜੇ ਲੋਕ ਇਹ ਅਫਵਾਹਾਂ ਫੈਲਾਉਂਦੇ ਵੀ ਚੰਨੀ ਤਾਂ ਬੀਜੇਪੀ ਵੱਲ ਚੱਲਿਆ, ਬੀਜੇਪੀ ਵੱਲ ਚੱਲਿਆ, ਇੱਦਾਂ ਦੀ ਉਹ ਕਹਿੰਦੇ ਜੀ ਕੋਈ ਵੀ ਗੱਲ ਨਹੀਂ ਆ। ਫਿਰ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ ਅਸੀਂ ਪਾਰਟੀ ਦੇ ਵਾਸਤੇ ਦਿਨ ਰਾਤ ਇੱਕ ਕਰਾਂਗੇ। ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਵੀ ਮੈਂ ਸਭ ਵਰਗਾਂ ਦੇ ਲਈ ਹੀ ਇੱਕੋ ਜਿਹਾ ਸੋਚਿਆ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਲਈ ਜਾਂ ਇੱਕ ਵਰਗ ਲਈ ਨਹੀਂ ਸੋਚਿਆ। ਇਹ ਵੀ ਪਤਾ ਲੱਗਾ ਵੀ ਜਿਹੜਾ ਪੰਜਾਬ ਦੇ ਕਾਂਗਰਸੀ ਆਪਸ ਦੇ ਵਿੱਚ ਲੜੀ ਜਾਂਦੇ ਆ, ਇਹਨਾਂ ਦੀ ਮੀਟਿੰਗ ਬੁਲਾਈ ਗਈ ਆ। ਹੁਣ ਇਹ ਮੀਟਿੰਗ ਬੁਲਾਈ ਗਈ ਹੈ ਜੀ ਇਹਨਾਂ ਦੀ ਦਿੱਲੀ ਦੇ ਵਿੱਚ। ਰਾਹੁਲ ਗਾਂਧੀ ਨੇ ਤੇਈ ਜਨਵਰੀ ਨੂੰ ਮੀਟਿੰਗ ਬੁਲਾਈ ਆ। ਅੱਜ ਆਪਾਂ ਵੀਹ ਨੂੰ ਗੱਲ ਕਰ ਰਹੇ ਹਾਂ, ਦੋ ਦਿਨਾਂ ਬਾਅਦ ਬੁਲਾਇਆ ਇਹਨਾਂ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ, ਰਾਜਾ ਵੜਿੰਗ ਨੂੰ, ਚੰਨੀ ਨੂੰ ਤੇ ਕਈ ਹੋਰਾਂ ਨੂੰ।
ਇਹ ਗੱਲ 'ਚ ਕੋਈ ਹੈ ਤੰਤ ਬਈ ਤਿੰਨ ਚਾਰ ਦਿਨ ਤਾਂ ਇਹ ਚੁੱਪ ਰਹੇ ਨੇ, ਹੋਰ ਬਾਅਦ 'ਚ ਫਿਰ ਬੀਜੇਪੀ ਨੇ ਕੱਟਾ ਨਹੀਂ ਚੱਲਿਆ, ਉਹਨਾਂ ਨੇ ਜਵਾਬ ਦੇ ਦਿੱਤਾ ਤੇ ਫਿਰ ਇਹਨਾਂ ਨੇ ਸਟੇਟਮੈਂਟ ਇਸ਼ੂ ਕਰ ਦਿੱਤੀ, ਕਹਿੰਦੇ ਤੇਰਾ ਬੈਗੇਜ ਬਹੁਤ ਭਾਰਾ, ਇਸ ਕਰਕੇ ਚੰਨੀ ਨੂੰ ਐਕਸੈਪਟ ਨਹੀਂ ਕੀਤਾ ਗਿਆ। ਹੈ ਕੋਈ ਇਸ ਦੇ ਵਿੱਚ ਜਾਂ ਇਹ ਅਫਵਾਹਾਂ ਚੱਲ ਰਹੀਆਂ ਨੇ?
ਨਹੀਂ ਸਿੰਘ ਸਾਹਿਬ, ਇਹ ਅਫਵਾਹਾਂ ਹੀ ਆ। ਦੇਖੋ ਜੇ ਮੰਨ ਲਓ ਚੰਨੀ ਹੋਰਾਂ ਦਾ ਮੂਡ ਹੋਵੇ ਤਾਂ ਬੀਜੇਪੀ ਕਿਉਂ ਨਹੀਂ ਲੈਣਾ ਚਾਹੂਗੀ? ਜੇ ਬੀਜੇਪੀ ਜਗਮੀਤ ਬਰਾੜ ਨੂੰ, ਰਿਪਜੀਤ ਬਰਾੜ ਨੂੰ, ਚਰਨਜੀਤ ਬਰਾੜ ਨੂੰ ਤੇ ਬਾਕੀ ਸਾਰੇ ਹੀ ਉਹ ਬੰਦੇ ਜਿਹੜਾ ਕੋਈ ਸਾਬਕਾ ਵਿਧਾਇਕ ਆ, ਕੋਈ ਸਾਬਕਾ ਚੇਅਰਮੈਨ ਆ, ਕੋਈ ਸਾਬਕਾ ਐਮਪੀ ਆ, ਇਹ ਤਾਂ ਵਰਤਮਾਨ ਐਮਪੀ ਆ, ਇਹ ਤਾਂ ਸਾਬਕਾ ਮੁੱਖ ਮੰਤਰੀ ਆ, ਇਹ ਤਾਂ ਜੀ ਸਾਬਕਾ ਵਿਧਾਇਕ ਆ। ਸੋ ਇਸ ਕਰਕੇ ਇਹਨਾਂ ਨੂੰ ਤਾਂ ਉੱਡ ਕੇ ਲੈਣਗੇ, ਨਾਲੇ ਦਲਿਤ ਭਾਈਚਾਰੇ ਦੀ ਅਗਵਾਈ ਕਰਨ ਵਾਲਿਆਂ ਦੇ ਵਿੱਚੋਂ ਇੱਕ ਆ। ਪਰ ਮੇਰਾ ਖਿਆਲ ਆ ਵੀ ਹੋ ਸਕਦਾ, ਦੇਖੋ ਰਾਜਨੀਤੀ ਦੇ ਵਿੱਚ ਪਤਾ ਕੋਈ ਨਹੀਂ ਹੁੰਦਾ ਗਾ ਵੀ ਆਪਣਾ ਅੰਦਾਜ਼ਾ ਕਦੋਂ ਫੇਲ ਸਾਬਤ ਹੋ ਜੇ, ਪਰ ਫਿਲਹਾਲ ਮੈਨੂੰ ਲੱਗਦਾ ਵੀ ਇਹਨਾਂ ਨੂੰ ਇਹ ਲੱਗਦਾ ਵੀ ਭਾਈ ਮੈਨੂੰ ਇੱਥੇ ਟਿਕ ਕੇ ਰਹਿਣਾ ਚਾਹੀਦਾ, ਭਰੋਸੇਯੋਗਤਾ ਦੀ ਗੱਲ ਇਹੀ ਆ।
ਹਰਿਆਣਾ ਦੀ ਜਿਹੜੀ ਕਮੇਟੀ ਹੈ, ਗੁਰਦੁਆਰਾ ਕਮੇਟੀ, ਉਹਨਾਂ ਦੀ ਆਪਸ ਵਿੱਚ ਹੀ ਜਿਹੜੀ ਬਹਿਸ ਮੁਬਾਹਸਾ ਕੀ ਕੀ ਰੰਗ ਲੈ ਕੇ ਆਇਆ ਉਹ?
ਅੱਜ ਹੀ ਜਗਦੀਸ਼ ਸਿੰਘ ਝੀਂਡਾ ਜਿਹੜੇ ਉਹ ਅਕਾਲ ਤਖਤ ਸਾਹਿਬ ਸਕੱਤਰਤ ਗਏ ਆ। ਜਥੇਦਾਰ ਸਾਹਿਬ ਨੂੰ ਇਹਨਾਂ ਨੇ ਗਿਆਨੀ ਕੁਲਦੀਪ ਸਿੰਘ ਗੱਜ ਹੋਰਾਂ ਨੂੰ ਲੰਮਾ ਚੌੜਾ ਪੱਤਰ ਦਿੱਤਾ। ਇਹਨਾਂ ਨੇ ਇਹ ਗੱਲ ਕਹੀ ਆ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੋਂਦ ਦੇ ਵਿੱਚ ਲਿਆਉਣ ਦੇ ਲਈ ਉਹ ਕਹਿੰਦੇ ਵੀ ਜ਼ਿੰਦਗੀ ਦੇ ਦੋ ਦਹਾਕਿਆਂ ਤੋਂ ਵੱਧ ਦਾ ਸਮਾਂ ਲਾਇਆ ਤੇ ਆਪਦਾ ਕਾਰੋਬਾਰ ਵੀ ਦਾਅ ਤੇ ਲਾਇਆ। ਪਰ ਉਹ ਕਹਿੰਦੇ ਜੀ ਕਿ ਦੇਖੋ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸਭ ਕੁਝ ਠੀਕ ਨਹੀਂ ਹੈਗਾ, ਬਲਜੀਤ ਸਿੰਘ ਦਾਦੂਵਾਲ ਦੇ ਵੱਲੋਂ ਤੇ ਗਲਤ ਕੰਮ ਕੀਤੇ ਜਾਂਦੇ ਆ ਤੇ ਇਹਨਾਂ ਦੇ ਵੱਲੋਂ ਕੋਈ ਮਰਿਆਦਾ, ਕੋਈ ਸ਼ਿਸ਼ਟਾਚਾਰ ਦਾ ਪਾਲਣ ਨਹੀਂ ਕੀਤਾ ਜਾਂਦਾ। ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਪਿਛਲੇ ਲੰਮੇ ਸਮੇਂ ਤੋਂ ਚੌਦਾਂ ਤੋਂ ਲੈ ਕੇ ਛੱਬੀ ਤੱਕ ਹੁਣ ਵੀ ਜਿਹੜਾ ਧਰਮ ਪ੍ਰਚਾਰ ਦੇ ਨਾਂ ਦੇ ਉੱਤੇ ਕਰੋੜਾਂ ਦਾ ਫੰਡ ਆਇਆ, ਉਹਦਾ ਕੋਈ ਹਿਸਾਬ ਕਿਤਾਬ ਵੀ ਹੈ ਨਹੀਂਗਾ। ਸੋ ਇਹਨਾਂ ਨੇ ਕਈ ਤਰ੍ਹਾਂ ਦੇ ਦੋਸ਼ ਲਾਏ ਆ ਜੀ।
ਇੱਕ ਪਤੀ ਆਪਣੀ ਵਾਈਫ ਨੂੰ ਹੋਟਲ ਦੇ ਕਮਰੇ 'ਚ ਲੈ ਗਿਆ ਤੇ ਉਸ ਤੋਂ ਬਾਅਦ ਉਹਦਾ ਕਤਲ ਕਰ ਦਿੱਤਾ।
ਹਾਂ ਬਿਲਕੁਲ ਸਿੰਘ ਸਾਹਿਬ, ਆਪਾਂ ਨਾ ਪਿਛਲੇ ਦਿਨੀ ਵੀ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਇੱਕ ਬੰਦੇ ਦੇ ਵੱਲੋਂ ਆਪਦੀ ਵਹੁਟੀ ਨੂੰ ਮਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ। ਇਹ ਆਸਟਰੀ ਆਸਟਰੀਆ ਤੋਂ ਆਇਆ ਸੀਗਾ ਜੋੜਾ, ਮੀਆਂ ਬੀਵੀ ਆ, ਦੋਵਾਂ ਨੇ ਇੱਥੇ ਕਮਰਾ ਲਿਆ, ਕਿਸੇ ਕੋਈ ਵਿਆਹ ਦਾ ਜਾਂ ਦੁੱਖ ਸੁੱਖ ਦਾ ਪ੍ਰੋਗਰਾਮ ਸੀਗਾ, ਇਹ ਉੱਥੋਂ ਆਏ ਆ ਪਰਿਵਾਰ ਸਮੇਤ। ਫਿਰ ਇਹ ਕਮਰਾ ਲਿਆ ਇਹਨਾਂ ਨੇ ਅੰਮ੍ਰਿਤਸਰ ਦੇ ਇੱਕ ਹੋਟਲ ਦੇ ਵਿੱਚ ਤੇ ਇੱਥੇ ਰਹੇ, ਇੱਕ ਰਾਤ ਰਹੇ, ਦੋ ਰਾਤਾਂ ਰਹੇ, ਪਤਾ ਨਹੀਂ ਕਿੰਨਾ। ਪਰ ਇਹ ਜੀ ਕਿ ਬਾਅਦ ਦੇ ਵਿੱਚ ਖਬਰ ਆਈ ਜੀ ਕਿ ਔਰਤ ਕਮਰੇ ਦੇ ਵਿੱਚੋਂ ਮਰੀ ਹੋਈ ਲੱਭੀ ਆ, ਕਤਲ ਕਰਤਾ ਉਹਦਾ ਤੇ ਘਰ ਵਾਲਾ ਉਹਦਾ ਭੱਜ ਗਿਆ। ਹੁਣ ਇਹਦੇ ਘਰ ਵਾਲੇ ਨੂੰ ਪੁਲਿਸ ਨੇ ਰਾਜਸਥਾਨ ਦੇ ਵਿੱਚੋਂ ਗੰਗਾ ਨਗਰ ਦੇ ਵਿੱਚੋਂ ਗ੍ਰਿਫਤਾਰ ਕੀਤਾ। ਇਹ ਗੱਲ ਕਹੀ ਆ ਵੀ ਅਸੀਂ ਇਹਨੂੰ ਹੁਣ ਅੰਮ੍ਰਿਤਸਰ ਲੈ ਆਏ ਗੰਗਾ ਨਗਰ ਤੋਂ ਫੜ ਕੇ, ਤੇ ਦੋਸ਼ ਇਹ ਹੈਗੇ ਜੀ ਕਿ ਇਹ ਇਹਨੇ ਆਪਦੀ ਘਰਵਾਲੀ ਇਸ ਕਰਕੇ ਮਾਰੀ ਆ ਕਿਉਂਕਿ ਇਹਨੂੰ ਉਹਦੇ ਚਰਿੱਤਰ ਦੇ ਉੱਤੇ ਸ਼ੱਕ ਸੀਗਾ ਜੀ।
ਧੰਨ ਧੰਨ ਸ੍ਰੀ ਗੁਰੂ ਮਹਾਰਾਜ ਦੀ ਬੀੜ ਜਿਹੜੀ ਹੈ ਉਹ ਕਾਫੀ ਬੀੜਾਂ ਗੁੰਮ ਨੇ, ਤੁਹਾਨੂੰ ਪਤਾ ਹੀ ਹੈ ਕਿ ਉਹ ਰਿਕਾਰਡ ਸਹੀ ਕਰਨ ਲਈ ਹਰਪਾਲ ਸਿੰਘ ਚੀਮਾ ਨੇ ਕੀ ਗੱਲ ਕੀਤੀ ਹੈ?
ਦੇਖੋ, ਇੱਕ ਤਾਂ ਗੱਲ ਹੈ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਮੁਕਤਸਰ ਸਾਹਿਬ ਦੇ ਵਿੱਚ ਤੇ ਮਾਘੀ ਦੇ ਮੇਲੇ ਦੇ ਮੌਕੇ ਗੱਲ ਕਹੀ ਸੀ ਕਿ ਬੰਗਾ ਲਾਗਲੇ ਇੱਕ ਧਾਰਮਿਕ ਸਥਾਨ ਤੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਮਿਲੇ ਆ, ਜਿਹਦੇ ਵਿੱਚੋਂ ਕਈਆਂ ਦਾ ਰਿਕਾਰਡ ਹੈਗਾ, ਕਈਆਂ ਦਾ ਨਹੀਂ। ਇਹ ਬੜੀ ਵੱਡੀ ਖਬਰ ਬਣ ਗਈ, ਇਹ ਬੜਾ ਵੱਡਾ ਵਿਵਾਦ ਬਣ ਗਿਆ। ਬਾਅਦ ਦੇ ਵਿੱਚ ਮੁੱਖ ਮੰਤਰੀ ਸਾਹਿਬ ਇਸ ਵਿਸ਼ੇ ਤੇ ਨਹੀਂ ਬੋਲੇ, ਪਰ ਜਿਹੜੀ ਇੱਥੋਂ ਦੀ ਰਾਜਾ ਸਾਹਿਬ ਦੀ ਧਾਰਮਿਕ ਸਥਾਨ ਆ ਤੇ ਉਹਦੀ ਮੈਨੇਜਮੈਂਟ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੇ ਉੱਤੇ ਗਲਤ ਦੋਸ਼ ਲਾਏ ਆ, ਸੱਚਾਈ ਇਹ ਨਹੀਂ ਆ। ਫਿਰ ਅੱਜ ਇਹ ਵੀ ਪਤਾ ਲੱਗਾ ਜੀ ਐਡਵੋਕੇਟ ਧਾਮੀ ਤੇ ਅਕਾਲੀ ਦਲ ਦੇ ਕਈ ਹੋਰ ਨੁਮਾਇੰਦੇ ਇੱਥੇ ਮੱਥਾ ਟੇਕ ਕੇ ਆਏ ਆ। ਪਰਸੋਂ ਬੀਜੇਪੀ ਦੇ ਨੁਮਾਇੰਦਿਆਂ ਨੇ ਜਾਣਾ ਮੱਥਾ ਟੇਕਣ। ਇਸ ਵਿਵਾਦ ਦੇ ਚੱਲਦਿਆਂ ਡਾਕਟਰ ਸੁਖਵਿੰਦਰ ਸੁੱਖੀ ਐਮਐਲਏ ਨੂੰ ਕੈਬਨਿਟ ਰੈਂਕ ਛੱਡਣਾ ਪਿਆ, ਕਿਉਂਕਿ ਇਲਾਕੇ ਦੇ ਵਿੱਚ ਬਹੁਤ ਵੱਡਾ ਸਤਿਕਾਰ ਤੇ ਬੜੀ ਵੱਡੀ ਆਸਥਾ ਹੈਗੀ ਇਸ ਸਥਾਨ ਦੀ। ਅੱਜ ਹੁਣ ਹਰਪਾਲ ਸਿੰਘ ਚੀਮਾ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਨੇ ਗੱਲ ਕਹੀ ਆ ਕਿ ਕੁਝ ਗਲਤਫਹਿਮੀ ਹੋ ਗਈ ਸੀ, ਪਰ ਇਹ ਜਿਹੜਾ ਰਿਕਾਰਡ ਆ ਇਹ ਬਿਲਕੁਲ ਦਰੁਸਤ ਪਾਇਆ ਗਿਆ। ਜਿੰਨੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੀਗੇ, ਇਹਨਾਂ ਦਾ ਰਿਕਾਰਡ ਬਿਲਕੁਲ ਸਹੀ ਆ ਤੇ ਗਲਤਫਹਿਮੀ ਦੇ ਕਰਕੇ ਉਹ ਗੱਲ ਕਹੀ ਗਈ ਸੀ।
ਹੂੰ ਹੂੰ ਤੇ ਵਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਗੁਨੀਵ ਕੌਰ ਮਜੀਠੀਆ ਨੇ ਕੀ ਸਟੇਟਮੈਂਟਸ ਦਿੱਤੀਆਂ ਨੇ?
ਉਹ ਕਹਿੰਦੇ ਵੀ ਸੂਬੇ ਦੀ ਸਰਕਾਰ ਨੇ ਵਿਤਕਰਾ ਕੀਤਾ ਜੀ। ਉਹ ਕਹਿੰਦੇ ਦੇਖੋ ਮੇਰੇ ਘਰ ਵਾਲੇ ਨੂੰ ਧੱਕੇ ਨਾਲ ਧੋਖੇ ਨਾਲ ਫਸਾਇਆ ਗਿਆ, ਇੱਕ ਗੱਲ। ਦੂਜੀ ਗੱਲ ਉਹ ਕਹਿੰਦੇ ਜੀ ਦੇਖੋ ਜਿਹੜੇ ਮੇਰੇ ਘਰ ਵਾਲੇ ਦਾ ਕਸੂਰ ਕੋਈ ਨਹੀਂਗਾ, ਸਮੇਂ ਨੇ ਸਾਰਾ ਕੁਝ ਬਿਆਨ ਕਰ ਦੇਣਾ। ਤੇ ਤੀਜੀ ਗੱਲ ਇਹਨਾਂ ਨੇ ਮਹੱਤਵਪੂਰਨ ਇਹ ਕਹੀ ਆ, ਉਹ ਕਹਿੰਦੇ ਵੀ ਚਾਰ ਸਾਲ ਹੋ ਗਏ ਜੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਆਇਆ, ਪਰ ਇਹਨਾਂ ਨੇ ਮਜੀਠਾ ਖੇਤਰ ਦਾ ਚੁਆਨੀ ਦਾ ਵਿਕਾਸ ਨਹੀਂ ਕੀਤਾ। ਉਹ ਕਹਿੰਦੇ ਵੀ ਇਹਨਾਂ ਦੀ ਇੱਥੋਂ ਸਾਡੇ ਹਲਕੇ ਦੇ ਪ੍ਰਤੀ, ਮਜੀਠਾ ਹਲਕੇ ਦੇ ਪ੍ਰਤੀ ਸੋਚ ਦਾ ਝਲਕਾਰਾ ਪੈਂਦਾ ਜੀ।
ਬਾਕੀ ਸ਼ਮਸ਼ਾਨ ਘਾਟ ਦੇ ਵਿੱਚ ਲਾਸ਼ ਦਫਨਾਉਣ ਲਈ ਕੀ ਬਹਿਸ ਮੁਬਾਹਸਾ ਹੋਇਆ, ਕੀ ਵਿਵਾਦ ਚੱਲਿਆ ਜੀ?
ਇਹ ਜੀ ਖਬਰ ਆਈ ਹੈਗੀ ਆ ਇੱਥੋਂ ਜਗਰਾਉਂ ਦੇ ਵਿੱਚ ਸਾਇੰਸ ਕਾਲਜ ਦੇ ਨੇੜੇ ਇੱਕ ਸ਼ਮਸ਼ਾਨ ਘਾਟ ਆ, ਉੱਥੇ ਇੱਕ ਮੁਸਲਿਮ ਭਾਈਚਾਰੇ ਦੇ ਬੰਦੇ ਨੂੰ ਦਫਨਾਉਣ ਗਏ ਸੀ ਸ਼ਮਸ਼ਾਨ ਘਾਟ 'ਚ, ਟੋਆ ਵੀ ਪੱਟ ਲਿਆ। ਦਫਨਾਉਣ ਲੱਗੇ ਤੇ ਪਿੰਡ ਦੇ ਕੁਝ ਲੋਕ ਆ ਜਿਹੜੇ ਇਲਾਕੇ ਦੇ ਕੁਝ ਲੋਕ ਉੱਥੇ ਆ ਗਏ, ਕਹਿੰਦੇ ਵੀ ਭਾਈ ਇਹ ਤਾਂ ਸਤਿਕਾਰ ਵਾਲੀ ਥਾਂ, ਤੁਸੀਂ ਦਫਨਾ ਨਹੀਂ ਸਕਦੇ। ਉਹ ਕਹਿੰਦੇ ਜੀ ਅਸੀਂ ਇੱਥੇ ਦਫਨਾਵਾਂਗੇ, ਇੱਥੇ ਗੱਲ ਤਾਂ ਇਹ ਆ ਵੀ ਜਿਹੜੀ ਬਾਡੀ ਆ ਉਹਨੂੰ ਉਹ ਕਹਿ ਦਈਏ ਵੀ ਭਾਈ ਆਪਾਂ ਰੁਖਸਤ ਕਰਨਾ ਹੈਗਾ ਜਾਂ ਜਿਵੇਂ ਵੀ, ਉਹ ਕਹਿੰਦੇ ਵੀ ਨਾ ਇੱਥੇ ਇਕੱਲਾ ਸੰਸਕਾਰ ਹੋ ਸਕਦਾ, ਵਿਵਾਦ ਪੈਦਾ ਹੋ ਗਿਆ। ਫਿਰ ਪ੍ਰਸ਼ਾਸਨ ਵੀ ਆਇਆ, ਫਿਰ ਪ੍ਰਸ਼ਾਸਨ ਨੇ ਸਮਝਾਇਆ ਬੁਝਾਇਆ ਵੀ ਦੋਵੇਂ ਧਿਰਾਂ ਕਿਤੇ ਲੜ ਨਾ ਪੈਣ। ਅਖੀਰ ਦੇ ਵਿੱਚ ਉਹ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਆਪਦੇ ਬਜ਼ੁਰਗ ਨੂੰ ਕਿਤੇ ਹੋਰ ਦਫਨਾਇਆ ਜੀ।
ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਬੜੀ ਸੋਹਣੀ ਧੁੱਪ ਨਿਕਲੀ ਹੈ ਜੀ, ਅੱਜ ਬੜੀ ਤਿੱਖੀ ਕਰਾਰੀ ਖਿੜੀ ਹੋਈ ਧੁੱਪ ਨਿਕਲੀ ਹੈ। ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣ ਦੀ ਆਸ ਆ, ਪਰ ਇਹ ਵੀ ਗੱਲ ਕਹੀ ਆ ਵੀ ਪੰਜਾਬ ਦੇ ਵਿੱਚ ਠੰਡ ਹਾਲੇ ਜਾਣੀ ਨਹੀਂ, ਪਰ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਆ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੋ ਸਕਦਾ ਵੀ ਭਾਈ ਹੁਣ ਲਗਾਤਾਰ ਧੁੱਪ ਨਿਕਲੇ, ਪਰ ਇਹ ਵੀ ਅੱਜ ਵਾਲੀ ਧੁੱਪ ਨੇ ਠਾਰੀ ਤੋਂ ਕਾਫੀ ਪ੍ਰਭਾਵ ਘਟਾਇਆ, ਅਸਰ ਘਟਾਇਆ। ਇਸ ਵੇਲੇ ਵੀ ਜਲੰਧਰ ਦੇ ਵਿੱਚ ਆਲੇ ਦੁਆਲੇ ਦੇ ਖੇਤਰਾਂ ਵਿੱਚ ਧੁੰਦ ਹੈ ਨਹੀਂ ਗੀ ਬਹੁਤੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।